ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦੀ, ਜਿਹੜੀ ਨੈੱਟ ਦੇ ਉੱਤੇ ਇਸ ਸਮੇਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿਉਂਕਿ ਦੋਸਤੋ, ਸੁਖਬੀਰ ਸਿੰਘ ਬਾਦਲ ਦੇ ਕਿਸੇ ਵਿਅਕਤੀ ਨੇ ਮੂੰਹ ਦੇ ਉੱਤੇ ਜੁੱਤੀ ਮਾਰ ਦਿੱਤੀ, ਚਪੇੜ ਮਾਰ ਦਿੱਤੀ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਮਾਹੌਲ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਹੈ। ਇਹ ਘਟਨਾ ਉਦੋਂ ਵਾਪਰਦੀ ਹੈ ਜਦੋਂ ਸੁਖਬੀਰ ਬਾਦਲ ਤਰਨ ਤਾਰਨ ਦੀਆਂ ਜ਼ਮੀਨੀ ਚੋਣਾਂ ਦੇ ਲਈ ਰੋਡ ਸ਼ੋਅ ਕਰਦੇ ਹਨ, ਤਾਂ ਉਹ ਜਦੋਂ ਗੱਡੀ ਦੇ ਵਿੱਚ ਖੜ੍ਹੇ ਹੁੰਦੇ ਹਨ ਤਾਂ ਕੁਝ ਲੋਕ ਤਾਂ ਉਹਨਾਂ ਉੱਤੇ ਫੁੱਲਾਂ ਦੀ ਵਰਖਾ ਕਰਦੇ ਹਨ। ਪਰ ਜਿਹੜੀ ਇੱਕ ਵੱਡੀ ਵੀਡੀਓ, ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਮੂੰਹ ਦੇ ਉੱਤੇ ਕਿਸੇ ਨੇ ਜੁੱਤੀ ਤੇ ਕਿਸੇ ਨੇ ਚਪੇੜ ਮਾਰ ਦਿੱਤੀ ਹੈ। ਇਹ ਖਬਰ ਇਸ ਲਈ ਵਾਇਰਲ ਹੋ ਰਹੀ ਹੈ ਕਿਉਂਕਿ ਦੋਸਤੋ, ਜਦੋਂ ਸੁਖਬੀਰ ਬਾਦਲ ਜ਼ਮੀਨੀ ਚੋਣਾਂ ਦੇ ਲਈ ਰੋਡ ਸ਼ੋਅ ਕਰ ਰਹੇ ਸੀ ਤਾਂ ਇੱਕ ਵਿਅਕਤੀ ਉਹਨਾਂ ਨੂੰ ਕਹਿੰਦਾ ਹੈ ਕਿ ਇਸ ਵਾਰ ਵੀ ਤੁਸੀਂ ਲੱਖ ਕੋਸ਼ਿਸ਼ਾਂ ਕਰ ਲਵੋ, ਜਿੰਨਾ ਮਰਜ਼ੀ ਜ਼ੋਰ ਲਾ ਲਵੋ, ਪਰ ਤੁਸੀਂ ਕਦੇ ਵੀ ਨਹੀਂ ਜਿੱਤਦੇ। ਜਿਸ ਦੇ ਕਾਰਨ ਹੁਣ ਪੰਜਾਬ ਦੇ ਲੋਕਾਂ ਨੇ ਇਸ ਗੱਲ ਨੂੰ ਇਸ ਤਰੀਕੇ ਦੇ ਨਾਲ ਫੜਿਆ ਹੈ, ਕਹਿੰਦੇ ਹਨ ਕਿ ਸੁਖਬੀਰ ਬਾਦਲ ਦੇ ਮੂੰਹ ਦੇ ਉੱਤੇ ਇਹ ਕਿਸੇ ਵਿਅਕਤੀ ਨੇ ਚਪੇੜ ਮਾਰ ਦਿੱਤੀ, ਇਹ ਜੁੱਤੀ ਮਾਰ ਦਿੱਤੀ। ਦੋਸਤੋ, ਇਹ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਜਦੋਂ ਉਹ ਰੋਡ ਸ਼ੋਅ ਕਰਦੇ ਹਨ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵੱਡਾ ਦਾਅਵਾ ਕਰ ਰਹੇ ਹਨ ਕਿ ਤਰਨ ਤਾਰਨ ਦੀ ਜ਼ਮੀਨੀ ਚੋਣਾਂ ਦੇ ਵਿੱਚ ਆਮ ਪਾਰਟੀ ਦੀ ਬਹੁਤ ਹੀ ਵੱਡੀ ਜਿੱਤ ਹੋਵੇਗੀ, ਬਾਕੀ ਸਾਰੀ ਪਾਰਟੀਆਂ ਦੇ ਮੂੰਹ ਧੋਏ ਦੇ ਧੋਏ ਰਹਿ ਜਾਣੇ ਹਨ। ਇਹ ਭਗਵੰਤ ਮਾਨ ਤਰਨ ਤਾਰਨ ਦੀ ਰੈਲੀ ਦੇ ਵਿੱਚ ਵੱਡਾ ਦਾਅਵਾ ਕਰਦੇ ਹਨ ਕਿ ਆਪ ਪਾਰਟੀ ਦੀ ਸਰਕਾਰ 100% ਪੱਕੀ ਹੈ। ਜ਼ਮੀਨੀ ਚੋਣਾਂ ਦੇ ਵਿੱਚ ਉਮੀਦਵਾਰ, ਜ਼ਮੀਨੀ ਚੋਣਾਂ ਦੇ ਵਿੱਚ ਆਮ ਪਾਰਟੀ ਦਾ ਹੀ ਉਮੀਦਵਾਰ ਬਹੁਤ ਹੀ ਜ਼ਿਆਦਾ ਵੋਟਾਂ ਦੇ ਨਾਲ ਜਿੱਤ ਹਾਸਲ ਕਰੇਗਾ। ਤੇ ਦੋਸਤੋ, ਜਿਹੜੀ ਇਹ ਖਬਰ ਹੁਣ ਵਾਇਰਲ ਹੋ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸੇ ਵਿਅਕਤੀ ਨੇ ਕਿਹਾ ਹੈ ਕਿ ਲੱਖ ਕੋਸ਼ਿਸ਼ਾਂ ਕਰ ਲਵੋ, ਤੁਹਾਡੀ ਸਰਕਾਰ ਹੁਣ ਕਦੇ ਵੀ ਨਹੀਂ ਆਵੇਗੀ।
ਇਹ ਇੱਕ ਸੁਖਬੀਰ ਬਾਦਲ ਦੇ ਮੂੰਹ ਤੇ ਚਪੇੜ ਵੱਜਦੀ, ਜੁੱਤੀ ਵੱਜਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਇੰਨੀ ਵੱਡੀ ਗੱਲ ਲੱਖਾਂ ਹਜ਼ਾਰਾਂ ਲੋਕਾਂ ਦੇ ਵਿੱਚ ਕਹਿ ਦੇਣਾ ਕੋਈ ਚਪੇੜ ਤੋਂ, ਕੋਈ ਜੁੱਤੀ ਤੋਂ ਘੱਟ ਨਹੀਂ। ਇਸ ਲਈ ਦੋਸਤੋ, ਇਹ ਖਬਰ ਹੁਣ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ 11 ਅਕਤੂਬਰ ਨੂੰ ਵੋਟਾਂ ਹਨ, 14 ਤਰੀਕ ਨੂੰ ਉਹਨਾਂ ਦੀ ਗਿਣਤੀ ਹੋਣੀ ਹੈ ਤੇ 14 ਤਰੀਕ ਨੂੰ ਉਹਨਾਂ ਦਾ ਰਿਜ਼ਲਟ ਆਣਾ ਹੈ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇਗਾ। ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ, ਕਿਹੜੀ ਪਾਰਟੀ ਜਿੱਤੇਗੀ ਤੇ ਕਿਹੜੀ ਪਾਰਟੀ ਹਾਰੇਗੀ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।